ਮੇਰੇ ਰਥ ਵਿੱਚ ਬੈਠ ਜਾ, ਮੈਂ ਤੈਨੂੰ ਆਪਣੇ ਇੰਦਰ ਲੋਕ ਵਿੱਚ ਲੈ ਚੱਲਦਾ ਹਾਂ। ਹੇ ਨਾਰਦ ਮੁਨੀ ਜੀ, ਜਿਸ ਵਕਤ ਇੰਦਰ ਜੀ ਨੇ ਮੈਨੂੰ ਇੰਦਰ ਲੋਕ ਵਿੱਚ ਜਾਣ ਵਾਸਤੇ ਕਿਹਾ ਤਾਂ ਮੈਂ ਇੰਦਰ ਜੀ ਨੂੰ ਇਹ ਕਿਹਾ ਕਿ ਹੇ ਇੰਦਰ ਜੀ, ਮੈਂ ਭਗਤੀ ਇੰਦਰ ਲੋਕ ਵਿੱਚ ਜਾਣ ਵਾਸਤੇ ਨਹੀਂ ਕਰਦਾ, ਮੈਂ ਤਾਂ ਇਸ ਦੁਨੀਆ ਵਿੱਚ ਭਗਵਾਨ ਵਾਲਮੀਕ ਜੀ ਦਾ ਦਰਸ਼ਨ ਕਰਨ ਵਾਸਤੇ ਭਗਤੀ ਕਰਦਾ ਹਾਂ, ਬੈਕੁੰਠ ਲੋਕ ਵਾਸਤੇ ਨਹੀਂ ਕਰਦਾ। ਬੈਕੁੰਠ ਲੋਕ ਵਿੱਚ ਜਾਣ ਦੀ ਆਸ਼ਾ ਕਰਦਾ ਹਾਂ। ਭਗਵਾਨ ਵਾਲਮੀਕ ਦਾ ਦਰਸ਼ਨ ਮੈਨੂੰ ਬੈਕੁੰਠ ਲੋਕ ਵਿੱਚ ਪਹੁੰਚਾ ਦੇਵੇਗਾ। ਕਰਤਾਰ ਦਾ ਦਰਸ਼ਨ ਮੇਰੇ ਕੋਟ ਜਨਮਾਂ ਦੇ ਪਾਪ ਕੱਟ ਦੇਵੇਗਾ। ਚੌਥੇ ਪਦ ਵਿੱਚ ਜਾਣਾ ਲੋੜਦਾ ਹਾਂ। ਇੰਦਰ ਲੋਕ ਕੀ, ਮੈਂ ਤਿੰਨਾਂ ਗੁਣਾਂ ਵਿੱਚ ਜਾਣਾ ਨਹੀਂ ਲੋੜਦਾ। ਜਿੱਥੇ ਮਿਰਤਕੂ ਦੇ ਚੱਕਰ ਚੱਲਦੇ ਹਨ, ਉੱਥੇ ਜਾ ਕੇ ਮੈਂ ਕੀ ਕਰਨਾ ਹੈ? ਉੱਥੇ ਭਾਵੇਂ ਕਿਤਨੀ ਲੰਬੀ ਉਮਰ ਹੋਵੇ, ਫੇਰ ਵੀ ਮੌਤ ਦਾ ਦਰਸ਼ਨ ਕਰਨਾ ਪੈਂਦਾ ਹੈ। ਬੈਕੁੰਠ ਲੋਕ ਵਿੱਚ ਜਾਣਾ ਹੈ, ਜਿੱਥੇ ਸਦਾ ਕਾਲ ਅਮਰ ਦੁਨੀਆ ਰਹਿੰਦੀ ਹੈ। ਜੰਮਣ ਮਰਨ ਦਾ ਕੋਈ ਦੁੱਖ ਨਹੀਂ, ਕੋਈ ਰੋਗ ਨਹੀਂ, ਕੋਈ ਸੋਗ ਨਹੀਂ। ਉਸ ਬੇਗਮ ਪੁਰੀ ਵਿੱਚ ਕਿਸੇ ਵੀ ਗੱਲ ਦਾ ਕੋਈ ਗਮ ਨਹੀਂ। ਜੀਵ ਸਦਾ ਵਾਸਤੇ ਨਿਰੰਕਾਰ ਦੇ ਦਰ ਚਰਨਾਂ ਨਾਲ ਜੁੜਿਆ ਰਹਿੰਦਾ ਹੈ। ਹੇ ਇੰਦਰ ਜੀ, ਤੇਰੇ ਆਏ ਦਾ ਮੈਨੂੰ ਬਹੁਤ ਸਤਿਕਾਰ ਹੈ, ਪਰ ਮੈਂ ਇੰਦਰ ਲੋਕ ਵਿੱਚ ਨਹੀਂ ਜਾਣਾ ਚਾਹੁੰਦਾ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਪੂਰਨ ਸਾਹਿਬ ਸਤਿਗੁਰੂ ਗੁਰੂ ਗਿਆਨਨਾਥ ਮਹਾਰਾਜ ਕੀ ਜੈ। ਧੰਨ ਧੰਨ ਸੰਤ ਸਤਿਗੁਰੂ ਗੁਰੂ ਗੁਰਦੇਵ ਸਿੰਘ ਮਹਾਰਾਜ ਕੀ ਜੈ। ਵਾਲਮੀਕ ਧਰਮ ਕੀ ਜੈ। ਵਾਲਮੀਕ ਤੀਰਥ ਕੀ ਜੈ। ਜੋ ਬੋਲੇ ਸੋ ਨਿਰਭੈ। ਸ੍ਰਿਸ਼ਟੀ ਕਰਤਾ ਵਾਲਮੀਕ ਦਇਆਵਾਨ ਕੀ ਜੈ।